ਦੇਖੋ ਜੀ ਕਿ ਟੋੜਾ ਕਮੇਟੀ ਦਾ ਟੋੜਾ ਕਮੇਟੀ ਕੱਪ ਸਾਡੇ ਸੱਜਣਾ ਦਾ ਕੰਮ ਆ ਪਹਿਲੀ ਗੱਲ ਦਾ ਇਹ ਕੱਪ ਪਿੰਡ ਟੋੜਾ ਹੀ ਸਰਦਾਰ ਗਜਰ ਸਿੰਘ ਟੋੜਾ ਦਾ ਪਿੰਡ ਹੈ ਤਾਂ ਜਿਹਦਾ ਸਾਫ ਦੀ ਵੱਡੀ ਦੇਣ ਆ ਕੌਮ ਲਈ ਪੰਸ ਲਈ ਤਾਂ ਉਹਨਾਂ ਦਾ ਨਗਰ ਹੈ ਤਾਂ ਸਾਡੇ ਸੱਜਣਾ ਦਾ ਵੀ ਨਗਰ ਆ ਮੇਰੇ ਪਿਆਰੇ ਸੱਜਣ ਇੱਥੇ ਰਹਿੰਦੇ ਨੇ ਉਨਾ ਕਰਕੇ ਸੰਪਰਕ ਸੀਗਾ ਸਾਡਾ ਵੀ ਕਬੱਡੀ ਕੱਪ ਦਾ ਚੰਗਾ ਲੱਗਿਆ ਬਹੁਤ ਇਹਦਾ ਨੂੰ ਪਛਾਹ ਜਿਹੜਾ ਲਗਾਤਾਰ ਮਿਲਦਾ ਰਹਿਣਾ ਚਾਹੀਦਾ ਜਿਵੇਂ ਜਿਵੇਂ ਵੱਡੇ ਕੱਪ ਹੋਣਗੇ ਨਾਮ ਵਧਣਗੇ ਖਿਡਾਰੀਆਂ ਝੌਂਟਾ ਵਧਦਾ ਦੋਸ਼ ਪੈਦਾ ਹੁੰਦਾ ਤਾਂ ਬੜਾ ਚੰਗਾ ਲੱਗਿਆ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਪ੍ਰਾਪਤ ਨਹੀਂ ਬਣ ਕੇ ਖੇਡਾਂ ਨੂੰ ਮੋੜਨ ਕਰਦੇ ਜਿਹੜੇ ਦੂਰ ਹੁੰਦੀ ਜਾਂਦੀ ਹੈ ਕਿ ਮੈਚ ਜਿੱਤਨੇ ਕਰਦਾ ਮੈਂ ਸਹਿਦਾ ਭਾਈ ਜੀ ਮੈਨੂੰ ਲੱਗਦਾ ਨਹੀਂ ਮੈਂ ਇੰਨੀ ਸਮਝ ਰੱਖਦਾ ਕਿਸੇ ਨੂੰ ਆਪਾਂ ਦੱਸ ਸਕੀਏ ਕੀ ਕਰੋ ਪਰ ਅਸੀਂ ਜੋ ਕਰ ਸਕਦੇ ਆ ਜਾਂ ਇਹ ਵੀਰਾਂ ਨੇ ਜੋ ਕੀਤਾ ਵੱਡੇ ਵੱਡੇ ਕੱਪ ਜਿਹੜੇ ਪੰਜਾਬ 'ਚ ਕਰਾਏ ਜਾ ਰਹੇ ਨੇ ਉਹਦੇ ਚ ਪਾਸੇ ਇੰਨਾ ਨਾਲ ਜ਼ਰੂਰ ਹੁੰਦਾ ਰਹੇ ਵੀ ਛੋਟੇ ਬਜਨੀ ਮੁਕਾਬਲੇ ਜ਼ਰੂਰ ਹੁੰਦੇ ਰਹਿਣ ਕਿਉਂਕਿ ਹੁਣ ਕੁਝ ਥੋੜਾ ਜਿਹਾ ਇਹ ਜ਼ਰੂਰ ਹੋ ਗਿਆ ਵੀ ਕਬੱਡੀ ਕੱਪਾਂ 'ਚ ਬਜਨੀ ਮੁਕਾਬਲੇ ਹੁਣੇ ਬੰਦ ਹੋ ਗਏ ਛੋਟੇ ਬੱਚਿਆਂ ਦੇ ਉਹਦੇ ਨਾਲ ਨਵੀਂ ਜਿਹੜੀ ਪਨੀਰੀ ਆ ਤਿਆਰ ਹੋਣੀ ਅ ਅ ਰੀਅਲ ਆ ਨਾ ਕਰਕੇ ਉਹਦੇ ਕਰਕੇ ਅ ਸਮੱਸਿਆ ਥੋੜੀ ਥੋੜੀ ਕਈ ਥਾਵਾਂ ਤੇ ਦੇਖਣ ਨੂੰ ਮਿਲਦੀ ਆ ਬਜਨੀ ਮੁਕਾਬਲੇ ਹੁੰਦੇ ਨੇ ਨਿਆਣੇ ਜੁੜਦੇ ਰਹਿਣ ਜੇ ਅਸੀਂ ਬੀਜ ਹੀ ਬੀਜਦੇ ਰਹਾਂਗੇ ਤਾਂ ਮੈਨੂੰ ਲੱਗਦਾ ਵਧੀਆ ਪਲੇਅਰ ਬਣਦੇ ਰਹਿਣਗੇ ਛੋਟਾ ਕਬੱਡੀ ਕੱਪ ਦੇ ਪਹੁੰਚੋ ਕੀ ਕਹਿਣਾ ਚਾਹਦੇ ਹੋ ਦੇ ਪੰਜ ਤਰਫਾਂ ਜਿਹਦਰ ਕੋ ਚਾਂਸੀ ਟੋੜਾ ਸਾਹਿਬ ਨੂੰ ਉਹਦੇ ਉੱਤੇ ਹਰ ਸਾਲ ਸਤਵਿੰਦਰ ਸਿੰਘ ਟੋੜਾ ਮੈਂਬਰ ਐ ਜੀ ਪੀ ਸੀ ਹਰ ਸਾਲ ਟੂਰਨਾਮੈਂਟ ਕਰਾਉਂਦਾ ਔਰ ਬਹੁਤ ਵੱਡੇ ਟੂਰਨਾਮੈਂਟ ਕਰਾਉਂਦਾ ਬਹੁਤ ਵੱਡੇ ਵੱਡੇ ਨਾਮ ਰੱਖੇ ਜਾਂਦੇ ਨੇ ਸੋ ਇਸ ਗੱਲ ਦੀ ਮੈਂ ਵਧਾਈ ਦੇਣਾ ਕਿ ਟੋੜਾ ਸਾਹਿਬ ਦਾ ਜਿੱਤਾ بڑا ਨਾਮ ਸੀ ਜਿੱਦੀ ਉਹਦੀ ਇਮਾਨਦਾਰੀ ਸੀ ਸਾਡੀ ਦੁਨੀਆ ਦੇ ਵਿੱਚ ਉਹਦਾ ਨਾਮ ਬੜੇ ਸਤਕਾਰ ਦੇ ਨਾਲ ਲਿਆ ਜਾਂਦਾ ਸੀ ਤੇ ਉਹੀ ਸਤਕਾਰ ਰੱਖ ਕੇ ਜੋ ਉਹਨਾਂ ਦਾ ਪਹਿਲਾਂ ਬਣਦੀ ਸੀ ਜਿਵੇਂ ਸਤਵਿੰਦਰ ਸਿੰਘ ਟੋੜਾ ਉਹਦੇ ਨਾਲ ਹੈ ਅੱਜ ਉਹਨਾਂ ਦੇ ਨਾਮ ਉੱਚਾ ਕਰਨ ਦੇ ਵਿੱਚੋਂ ਨਹੀਂ ਨਾਮ ਜਿੰਨੀ ਵਧਾਈ ਦੀ ਉਹਨੀ ਥੋੜੀ ਹੈ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਇਹ ਜਿਹੇ ਬੰਦੇ ਜੰਮਣ ਤੇ ਉਹਨਾਂ ਦੇ ਨਾਮ ਦੇ ਉੱਤੇ ਇਦਾਂ ਟੂਰਨਾਮੈਂਟ ਇਦਾਂ ਦੇ ਹੋਣ ਕੱਲ ਸ਼ਰੂਨ ਨਹੀਂ ਕਾਲੀਗਲ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਰਹੀ ਹੈ ਪੰਚਾਇਤ ਕਮੇਟੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦੇਖੋਗੇ ਕੱਲ ਨੂੰ ਕਿਤੇ ਵੀ ਤਿਲਸ਼ਟ ਨੂੰ ਪੈਣ ਸੌਥੇ ਲੱਖਾਂ ਦੀ ਤਾਲ ਦੇ ਵਿੱਚ ਬੰਦੇ ਇਕੱਠੇ ਹੋਣਗੇ ਇੰਨਾ ਲੋਕਾਂ ਦੇ ਵਿੱਚ ਉਛਾ ਹੈ ਅੱਜ ਮੈਂ ਉੱਥੇ ਹੀ ਆ ਰਿਹਾ ਤੇ ਸਾਰੇ ਬੰਦਿਆਂ ਨਾਲ ਗੱਲ ਕਰਕੇ ਆ ਹਰ ਬੰਦਾ ਕਹਿੰਦਾ ਕਿ ਜੀ ਅਸੀਂ ਸਾਰੇ ਪਿੰਡ ਨੇ ਜਾਣਾ ਹੈ ਸਾਰੇ ਪਿੰਡ ਨੇ ਜਾਣਾ ਹੈ ਕੋਈ ਬੰਦਾ ਵੀ ਇੱਥੇ ਆਈ ਰਿਹਾ ਉੱਥੇ ਦਾ ਮੇਰਾ ਖਿਆਲ ਹੈ ਵੀ ਜਾਣਾ ਵੀ ਔਖਾ ਹੋ ਜੂਗਾ ਇੰਨੇ ਇੰਨੇ ਲੋਕ ਇਕੱਠੇ ਹੋ ਰਹੇ ਨੇ ਇੰਨਾ ਲੋਕਾਂ ਦੇ ਵਿੱਚ ਉਸ ਆਏ ਰਖੜਾ ਸਾਹਿਬ ਇੱਕ ਅੰਤਰੀ ਕਮੇਟੀ ਜਿਹੜਾ ਤੁਮਸਾ ਦਾ ਜਿਹੜਾ ਅਸਥੀਵਾਦੀ ਉਹ ਰੱਦ ਕਰਤਾ ਉਹਦੇ ਬਾਰੇ ਕੀ ਗੱਲ ਹੈ ਦੇਖੋ ਓਟ ਤਾਂ ਪਹਿਲਾਂ ਵੀ ਰੱਦ ਕਰ ਰਹੇ ਨੇ ਪਰ ਜਦੋਂ ਪਹਿਲਾਂ ਉਹਨਾਂ ਗਾਣਾ ਕੱਢੀਆਂ ਜਦੋਂ ਉਹਨਾਂ ਨੂੰ ਮਾਰਾ ਚੰਗਾ ਬੋਲਿਆ ਇਹ ਕੋਈ ਸੌਖਾ ਥੋੜਾ ਉਹਨਾਂ ਨੇ ਅਸਥੀਵਾਦੀਤਾ ਕੋਈ ਬੰਦਾ ਵੀ ਜੇ ਸੰਸਥਾ ਦਾ ਬਣਿਆ ਹੋਇਆ ਇੱਥੇ ਲੱਗਿਆ ਹੋਇਆ ਜਿਹਦਾ ਇਹਨੇ ਐਫਟ ਚ ਕਰਕੇ ਬਣਾਇਆ ਉਹ ਕੋਈ ਜਾਈ ਨਹੀਂ ਕਰੂ ਸੌਖਾ ਥੋੜਾ ਕਰੂ ਉਹਨੂੰ ਇੰਨਾ ਤੰਗ ਕੀਤਾ ਗਿਆ ਉਹਨੂੰ ਫੋਰਸ ਫਿਊਨੀ ਕਿਹਾ ਗਿਆ ਕਿ ਜਿਸ ਦਾ ਸਾਹ ਨੂੰ ਹਟਾਉਣਾ ਹੈ ਹੁਕਮਨਾਮਾ ਤੇ ਅੱਧਾ ਕੋਰ ਨੇ ਮੰਨ ਵੀ ਲਿਆ ਜਿਆਨੀ ਹਰਪ੍ਰੀਤ ਦੇ ਬਖਤਵਾਂ ਨੇ ਮੰਨ ਹੀ ਲਿਆ ਪਰ ਫਿਰ ਕਿਹਾ ਵੀ ਦੋਏ ਹੋਰ ਹਟਾਉਣੇ ਨੇ ਫਿਰ ਉਹਦੇ ਕੋਲ ਹੋਰ ਰਾਹ ਕੀ ਸੀਗਾ ਤੇ ਰਜਾਇਨ ਕਰਦੇ ਹੋਏ ਨਾ ਮੈਂ ਤਾਂ ਇਹ ਕਹਿਣਾ ਵੀ ਉਹਨਾਂ ਨੂੰ ਅੱਗਣਾ ਚਾਹੀਦਾ ਸੀ ਕਿ ਮੈਂ ਨਹੀਂ ਕੰਮ ਇਹ ਕਰਨਾ ਪਰ ਚਲੋ ਦੇਰ ਆਏ ਤੇ ਉਹਨਾਂ ਨੇ ਰਜਾਇਨ ਕਰਤਾ ਫਿਰ ਵੀ ਚੰਗੀ ਗੱਲ ਹੈ ਤੁਹਾਨੂੰ ਲੱਗਦਾ ਵੀ ਮੰਨਣਗੇ ਤਾਂ ਵੀ ਸਾਹਿਬ ਮੈਨੂੰ ਨਹੀਂ ਕਿਹਾ ਤੁਹਾਨੂੰ ਸ਼ਮਨਣਗੇ ਕਿਉਂਕਿ ਜੋ ਉਹਨਾਂ ਨੇ ਪ੍ਰੰਧ ਕੀਤੀ ਹੈ ਉਹਨਾਂ ਨੇ ਐਤੋਬਦ ਉਹਨਾਂ ਦਾ ਕੁਝ ਹੋ ਸਕਦਾ ਲੋਕਾਂ ਦੇ ਨਾਲ ਤਾਂ ਜਾਨੀ ਕਿ ਲੋਕਾਂ ਦੇ ਕਿ ਧਾਰਮਿਕ ਪਵਿਰਤੀ ਜੁੜੀ ਪਈ ਆ ਕਿਸ ਤਰ੍ਹਾਂ ਦੇਖਦੇ ਹੋ ਲੋਕਾਂ ਨੂੰ ਤਾਂ ਧਰਮ ਕਰਕੇ ਇਕੱਠ ਹੋ ਰਿਹਾ ਗੱਲ ਨੂੰ ਕਿਤੇ ਜੋਰ ਨਾਲ ਇਕੱਠ ਨਹੀਂ ਹੋ ਰਿਹਾ ਲੋਕ ਧਰਮ ਨਾਲ ਜੁੜੇ ਹੋਏ ਨੇ ਲੋਕਾਂ ਨੂੰ ਬਾਕੀ ਗੱਲਾਂ ਸੈਕੰਡਰੀ ਥੋੜੀ ਜਮੀਨ ਥੋੜੀ ਹਜ਼ਾਇਦਾ ਤੁਹਾਡੇ ਅਹੁਦੇ ਸਭ ਕੁਝ ਛੋਟਾ ਹੈ ਸਭ ਤੋਂ ਵੱਡਾ ਧਰਮ ਹੁੰਦਾ ਹੈ ਜਦੋਂ ਧਰਮੀਆਂ ਨੇ ਇਹਨਾਂ ਨੇ ਮੱਥਾ ਲਾ ਲਿਆ ਸ਼੍ਰੀ ਕਾਲ ਤਖਸਾਲ ਸਾਹਿਬ ਦੇ ਨਾਲ ਤੇ ਅੱਜ ਉਹ ਜੋਰ ਲਾ ਰਹੇ ਨੇ ਤੁਸੀਂ ਦੇਖਣੀ ਹੈ ਪ੍ਰੈਸ ਕਾਨ ਕੀ ਇਹ ਗਲਤ ਕਰ ਰਹੇ ਨੇ ਜੀ ਇਹ ਠੀਕ ਕਰ ਰਹੇ ਨੇ ਜੀ ਉਥੇ ਫੇਸਬੁਕ ਤੇ ਵੀ ਦੇਖਿਆ ਹੋਣਾ ਕਿ ਜੇ ਹੋ ਰਿਹਾ ਵਾਹ ਹੋ ਰਿਹਾ ਸੌਜਿਤਾ ਲਿਖ ਰਹੇ ਨੇ ਕੋਈ ਇਹਨਾਂ ਦੀ ਪਾਰਟੀ ਨਹੀਂ ਹੈ ਜੀ ਫਰੰਟ ਦੇ ਨਾਲ ਹੈ ਤੇ ਫੇਰ ਵੀ ਇਹਨੇ ਬੰਦੇ ਇਕੱਠੇ ਹੁੰਦੇ ਇਹਨਾਂ ਕੁਝ ਕਰਨ ਦੇ باوجود ਫਿਰ ਇਹਦਾ ਮਤਲਬ ਕਿਤਨਾ ਕਿਤੇ ਕੋਈ ਗਲਤ ਹੈ ਨਹੀਂ ਵੀ ਕਰੋ ਮਜੀਠੀਆ ਨੂੰ ਅੱਜ ਸਿੱਟੇ ਅਗੇ ਪੇਸ਼ ਹੋਣ ਲਈ ਕਿਹਾ ਗਿਆ ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਸਿੱਟੇ ਕੋਈ ਦੇ ਬਾਰੇ ਬਹੁਤਾ ਪਤਾ ਨਹੀਂ ਹੈ ਵੀ ਕੀ ਹੈ ਕੀ ਨਹੀਂ ਇਹਦਾ ਪਰਚਰ ਦੀ ਗੱਲ ਚੱਲੀ ਜਾਂਦੀ ਹੈ ਲੱਗਦਾ ਕਿ ਉਸ ਟਾਈਮ ਵਿੱਚ ਹੈਗਾ ਸੀ ਕੋਈ ਇਸ ਤਰ੍ਹਾਂ ਦਾ ਜਿਹੜੇ ਨਸ਼ੇ ਦੇ ਇਲਜ਼ਾਮ ਲੱਗੇ ਸੀ ਦੇਖੋ ਕੋਈ ਹਾਲ ਤੱਕ ਕੋਈ ਗੱਲ ਜੀ ਸਿੱਧ ਹੋਈ ਹੋਣੀ ਹਾਲ ਤੱਕ ਕੋਈ ਉਹਨਾਂ ਦੇ ਖਿਲਾਫ ਕੋਈ ਚੀਜ਼ ਸਿੱਧ ਨਹੀਂ ਕਰ ਸਕੇ ਪਹਿਲਾਂ ਕਹਿੰਦੇ ਤਾਂ ਕੇਜੀਪਾਲੀ ਬਹੁਤ ਕਹਿੰਦੇ ਰਹੇ ਹੋਰੀ ਬਹੁਤ ਕਹਿੰਦੇ ਆਮ ਆਦਮੀ ਪਾਰਟੀ ਨੇ ਕਿਸ ਤਰ੍ਹਾਂ ਦੇਖਦੇ ਹੋ ਨਾਸ਼ੀਪਰੂਤ ਜੋ ਮੁਹਿੰਮ ਚੱਲ ਰਹੀ ਹੈ ਦੇਖੋ ਇਹ ਬੁਰੀ ਤਰ੍ਹਾਂ ਫੇਲ ਹੋ ਗਈ ਹਰ ਫੀਲ ਚ ਫੇਲ ਹੋ ਗਈ ਦੇਖੋ ਚਾਹੇ ਨਸ਼ਿਆਂ ਦੀ ਗੱਲ ਲਾ ਲਓ ਲਾਇਨ ਆਰਡਰ ਦੀ ਗੱਲ ਕਰ ਲਓ ਨਸ਼ੇ ਵੀ ਤਾਂ ਹੀ ਖਤਮ ਹੋਣਗੇ ਲਾਇਨ ਆਰਡਰ ਤੋਂ ਹੋਊਗਾ ਰੋਜ਼ ਬੰਬ ਚੱਲਦੇ ਨੇ ਬਲਾਸਟ ਹੋ ਰਹੇ ਨੇ ਤੇ ਕਰਪਸ਼ਨ ਦੀ ਗੱਲ ਆਪ ਦੀ ਰੋਜ਼ ਇਹ ਵੀ ਸੁਣ ਰਹੇ ਹਾਂ ਕਿ ਜੋ ਉਹਨਾਂ ਨੇ ਗੱਲਾਂ ਕੀਤੀਆਂ ਸੀ ਸਾਰਾ ਕੁਝ ਉਹਦੇ ਉਲਟ ਹੋ ਰਿਹਾ ਧੰਨਵਾਦ ਥੋੜਾ ਸਾਹਿਬ ਥੋੜਾ ਸਾਹਿਬ ਥੋੜਾ ਸਾਹਿਬ 1 ਮਿੰਟ ਸਾਹਿਬ ਥੈਂਕ ਯੂ ਸਾਹਿਬ ਥੋੜਾ ਸਾਹਿਬ ਥੋੜਾ ਸਾਹਿਬ ਹਾਂਜੀ 1 ਮਿੰਟ ਤੇ ਅੱਜ ਵੀ ਨਾਲ ਕੱਪ ਕਰਵਾ ਰਹੇ ਹਾਂ ਜੀ ਅੱਜ ਕੀ ਨਵਾਂ ਕੰਮ ਹੈ ਅੱਜ ਅਸੀਂ ਇਹ ਜਿਹੜਾ ਬਰਾ ਟੋੜਾ ਸਾਹਿਬ ਦੀ ਜਨੂ ਸ਼ਤਾਵਦੀ ਦਾ ਵਾਰਾ ਤੇ 15ਵਾਂ ਕਬੱਡੀ ਕੱਪ ਸੀ ਟੋੜਾ ਸਾਹਿਬ ਨੂੰ ਸੌਂਡਿੰਗ ਕੀਤਾ ਹਰ ਸਾਲ ਅਸੀਂ ਕਰਵਾਉਂਦੇ ਆ ਪਰ ਇਸ ਤਰ੍ਹਾਂ ਦੇ ਵਿਸ਼ੇਸ਼ ਤੌਰ ਤੇ 19 ਸ਼ਤਾਵਦੀ ਹੈ ਤੇ ਵੱਡੀ ਪੱਧਰ ਤੇ ਕਰਵਾ ਰਹੇ ਆ ਸੰਗਤ ਦਾ ਬੜਾ ਸਹਿਯੋਗ ਹੈ ਸਤਿਕਾਰਯੋਗ ਰਖਣਾ ਸਾਹਿਬ ਪਹੁੰਚੇ ਨੇ ਵੱਡੀ ਸ਼ਖਸੀਅਤ ਨੇ ਇਹ ਸਮਾਜ ਦੀ ਵੱਡੀ ਸੇਵਾ ਰੱਖਣਾ ਪਰਿਵਾਰ ਦੀ ਆਏ ਨੇ ਜੀਆਂ ਨੂੰ ਉਹ ਲੀਡਰਸ਼ਿਪ ਆਈ ਹੈ ਸਭ ਦਾ ਜਿੱਥੇ ਧੰਵਾ ਤੇ ਜੀਆਂ ਕਰਦਾ ਸੰਗਤ ਦਾ ਧੰਵਾਦ ਹੈ ਗੁਰੂ ਦਾ ਸ਼ੁਕਰਾਨਾ ਹੈ ਕਿਰਪਾ ਕਰਕੇ ਸੌਂਗ ਸਰਵ ਕਰਨ ਦੀ ਹਿੰਮਤ ਤੇ ਬਲ ਬਖਸ਼ਦਾ ਫਿਰ ਕਿਹੜੇ ਨਾਮ ਨੇ ਜਿਹੜੇ ਪਹਿਲਾ ਇਨਾਮ ਕਬੱਡੀ ਕੱਪ ਦਾ ਸਾਡਾ 7.5 ਲੱਖ ਰੁਪਏ ਦਾ ਹੈ ਦੂਸਰਾ ਨਾਮ 1.75 ਲੱਖ ਰੁਪਏ ਦਾ ਤੇ 51 51 ਹਜ਼ਾਰ ਦੇ ਦੋ ਨਾਮ ਰੀਡਰ ਤੇ ਜਾਫੀ ਦੇ ਅਸੀਂ ਰੱਖੇ ਨੇ ਕਿੱਥੋਂ ਕਿੱਥੋਂ ਟੀਮਾਂ ਜਿਹੜੇ ਭਾਗ ਲੈਣੀਆਂ ਇਹ ਪੰਜਾਬ ਯੂਨਾਈਟਿਡ ਫੈਡਰੇਸ਼ਨ ਕਬੱਡੀ ਦੀਆਂ ਟੀਮਾਂ ਆਈਆਂ ਨੇ ਜਦਾ ਸੁਰਪਰੀਆ ਪਾਲਾ ਜਲਾਲਪੁਰੀਆ ਆਇਆ ਹੈ ਅਰਚੋਲੇ ਸਾਰੇ ਵੱਡੇ ਪਲੇਅਰ ਜਿਹੜੇ ਹੈਗੇ ਨਾਮੀ ਉਹ ਅੱਜ ਖੇਡ ਰਹੇ ਨੇ ਅੱਜ ਪੰਥਰ ਤਾਂ ਜੈਲਾ ਗੁਰਤਾਰ ਸਿੰਘ ਜੀ ਟੋੜਾ ਹੋਰਾਂ ਦੇ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਕਬੱਡੀ ਟੂਰਨਾਮੈਂਟ ਫਿਰ ਟੋੜਾ ਵੀ ਖੇਡਾਇਆ ਜਾਂਦਾ ਪਰ ਮੈਂ ਸਮਝਦਾ ਇਲਾਕੇ ਦੀ ਸੰਗਤ ਔਰ ਉਹਨਾਂ ਦੇ ਚਾਹਣ ਵਾਲੇ ਪੰਜਾਬ ਭਰ ਨਹੀਂ ਬਲਕੇ ਦੇਸ਼ ਭਰ ਦੇ ਵਿੱਚੋਂ ਇਸ ਕਬੱਡੀ ਟੂਰਨਾਮੈਂਟ ਦੇ ਵੀ ਚਾਹੁੰਦੇ ਨੇ ਸਸਤਿੰਦਰ ਸਿੰਘ ਟੋੜਾ ਜਿਹੜੇ ਸਾਡੇ ਮਾਜੋ ਮੈਂਬਰ ਐ ਜੀ ਪੀ ਸੀ ਨੇ ਉਹ ਵਿਸ਼ੇਸ਼ ਤੌਰ ਤੇ ਇਹ ਟੂਰਨਾਮੈਂਟ ਨੂੰ ਯੋਜਿਤ ਕਰਦੇ ਨੇ, ਪ੍ਰਬੰਧ ਕਰਦੇ ਨੇ ਪਰ ਪਿੰਡ ਦਾ ਸਹਿਯੋਗ, ਇਲਾਕੇ ਦਾ ਸਹਿਯੋਗ ਔਰ ਪੰਥਰਤ ਜਿਹਾ ਗੁਰਚਰ ਸਿੰਘ ਜੀ ਟੋੜਾ ਦੇ ਜਿਹੜੇ ਸਰਦਾਲੂ ਕਹਿ ਲੋ, ਉਹਨਾਂ ਨੂੰ ਚਾਹਣ ਵਾਲੇ ਕਹਿ ਲੋ, ਉਹ ਸਾਰੇ ਹਾਜ਼ਰੀ ਭਰਦੇ ਨੇ ਔਰ ਮੈਂ ਸਮਝਦਾ ਕਿ ਇਹ ਟੂਰਨਾਮੈਂਟ ਜਿਹੜਾ ਹੈ ਸਾਨੂੰ ਆਪਸ ਵਿੱਚ ਜੋੜਦਾ ਵੀ ਆ ਔਰ ਸਾਡੇ ਨੌਜਵਾਨਾਂ ਨੂੰ ਖੇਡਾਂ ਖੇਡਣ ਦਾ ਮੌਕਾ, ਸਾਨੂੰ ਖੇਡਾਂ ਦੇਖਣ ਦਾ ਮੌਕਾ ਔਰ ਪੰਦਰਾਂਤਨ ਜਹਰਾ ਗੁਰਚਰ ਸਿੰਘ ਜੀ ਟੌੜਾ ਦੀਆਂ ਸਵਾਵਾਂ ਨੂੰ ਯਾਦ ਕਰਨ ਦਾ ਮੌਕਾ ਦਿੰਦਾ ਅਰ ਤੇਨੁਰਾ ਸਮ ਅੱਜ ਅੰਤਰਕਮਟੀ ਨੇ ਧਾਮੀ ਸਾਹਿਬ ਦਾ ਸਿਵਾ ਰੱਦ ਕਰਤਾ ਕੀ ਦੇ ਕਿਵੇਂ ਦੇਖ ਰਹੇ ਹੋ ਤੁਸੀਂਨੂੰ ਦੇਖੋ ਪਹਿਲਾ ਵੀ ਮਤਲਬ ਯਤਨ ਹੋ ਰਹੇ ਨੇ ਕਿ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਅਸੀਂ ਤਾਂ ਪਹਿਲੇ ਕਿਹਾ ਸੀ ਉਹਨੂੰ ਦੇਣਾ ਹੀ ਨਹੀਂ ਚਾਹੀਦਾ ਅਸਤੀਫਾ ਕਿਉਂਕਿ ਅੱਜ ਪੰਥ ਨੂੰ ਚੁਣੌਤੀਆਂ ਨੇ ਪੰਜਾਬ ਨੂੰ ਚੁਣੌਤੀਆਂ ਨੇ ਪੰਥ ਦੀ ਜਥੇਬੰਦੀ ਸ਼ਰੋਣੀ ਅਕਾਲੀ ਦਲ ਨੂੰ ਚੁਣੌਤੀਆਂ ਨੇ ਪੰਥ ਘੇਰੂ ਘੇਰੂ ਹੋਆ ਪਿਆ ਔਰ ਐਸੇ ਸਮੇਂ ਜਿਹੜੇ ਜਿਹੜੇ ਸ਼ਹਿਰ ਦੇ ਲੋਕ ਨੇ ਔਰ ਜੇ ਪੰਜਾਬ ਦਾ ਭਲਾ ਚਾਹੁੰਦੇ ਨੇ ਪਾਰਸਲਾ ਭਲਾ ਚਾਹੁੰਦੇ ਨੇ ਉਹਨਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਆ ਔਰ ਮੈਂ ਸਮਝਦਾ ਕਿ 2 ਦਸੰਬਰ ਨੂੰ ਜੋ ਸ੍ਰੀ ਕਾਰਤਕ ਸਾਹਿਬ ਦੀ ਫਜ਼ੀਲ ਤੇ ਫੈਸਲਾ ਸੁਣਾਇਆ ਸੀ ਉਹ ਖਿਲਰੀ ਹੋਈ ਸ਼ਕਤੀ ਨੂੰ ਜੋੜਨ ਦਾ ਸੀ ਉਹ ਟੋਟੇ ਟੋਟੇ ਹੋਏ ਅਕਾਲੀ ਦਲ ਨੂੰ ਜੋੜਨ ਦਾ ਸੀ ਉਹ ਪੰਥ ਤੇ ਪੰਜਾਬ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਨੂੰ ਨਜਿੱਠਣ ਲਈ ਉਹਨਾਂ ਦੇ ਆਣ ਦਾ ਹੋਣ ਲਈ ਇੱਕ ਸ਼ਕਤੀਸ਼ਾਲੀ ਮਜ਼ਬੂਤ ਅਕਾਲੀ ਦਲ ਬਣਾਉਣ ਦਾ ਲੋੜ ਸੀ ਜਿਹੇ ਜਿਹੇ ਅਕਾਲੀ ਦਲ ਤੇ ਲੋਕ ਆਸ ਕਰਦੇ ਨੇ ਅਕਾਲੀਆਂ ਦਾ ਭੈ ਅਕਾਲੀਆਂ ਦਾ ਰੋਹ ਅਕਾਲੀਆਂ ਦਾ ਦਬਕਾ ਦੇਸ਼ ਦੀ ਰਾਜਨੀਤੀ ਵੀ ਜਿਹੜਾ ਹੁਣ ਤੱਕ ਰਿਹਾ ਪਹਿਲਾਂ ਉਹ ਅੱਜ ਖਤਮ ਹੋ ਗਿਆ ਅੱਜ ਸ਼ੁਰੂ ਹੋਣੀ ਅਕਾਲੀ ਦਲ ਵੀ ਇੱਕ ਪਤਲਾ ਪੈ ਗਿਆ ਸੋ ਇਸ ਕਰਕੇ ਜਿਨ੍ਹਾਂ ਨੂੰ ਚਿੰਤਾ ਹੈ ਇਸ ਗੱਲ ਦੀ ਉਹ ਲਾਜ਼ਮੀ ਤੌਰ ਤੇ ਇਸ ਪੰਥਕ ਇਕਤਾ ਦੇ ਹਮੇਂੀ ਰਹਿਣੇ ਹੋਰ ਰਹਿਣਗੇ ਔਰ ਇਸੇ ਕਰਕੇ 2 ਤਰੀਕ ਨੂੰ ਜਿਹੜਾ ਫੈਸਲਾ ਦਸੰਬਰ 2 ਦਸੰਬਰ ਨੂੰ ਸ੍ਰੀ ਅਕਾਲ ਤਾ ਸਭ ਦੀ ਫਸਿਲਤਾ ਸੁਲਾਇਆ ਸੀ ਉਹਨੂੰ ਸਮੁੱਚੇ ਪੰਜਾਬ ਵਾਸੀਆਂ ਪੰਥ ਪ੍ਰਸਤਾ ਨੇ ਪਸੰਦ ਕੀਤਾ ਸੀ ਪਰ ਬਾਅਦ ਕਿਤੇ ਕੁਝ ਲੋਕਾਂ ਨੇ ਉਹਨੂੰ ਤਾਰਪੀਡੋ ਕੀਤਾ ਕੁਝ ਲੋਕਾਂ ਨੇ ਸ਼ਰੋਮਣੀ ਅਕਾਲੀ ਦਲ ਨੂੰ ਲੀਰੋ ਲੀਰ ਕਰਨ ਦਾ ਇੱਕ ਫੈਸਲਾ ਕੀਤਾ ਹੋਇਆ ਉਹਨਾਂ ਲੋਕਾਂ ਨੇ ਇਹ ਜਿਹੜੀ ਪੰਥਕ ਏਕਤਾ ਦਾ ਰਾਹ ਬਣਾਇਆ ਸੀ ਉਹਨੂੰ ਤਾਰਪੀਡੋ ਕੀਤਾ ਪਰ 18 ਤਰੀਕ ਨੂੰ ਕੱਲ ਅਸੀਂ ਉਸ ਫੈਸਲੇ ਦੇ ਉਮਲ ਕਰਨ ਵਾਲੀ ਜਿਹੜੀ ਕਮੇਟੀ ਬਣਾਈ ਸੀ ਉਹਨਾਂ ਨੇ ਉਹਦੇ ਸੱਦੇ ਤੇ ਕੱਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅਮਰਸਰ ਸਾਹਿਬ ਜਾ ਰਹੇ ਆ ਲੋਕਾਂ ਵਿੱਚ ਬੜਾ ਵੱਡਾ ਉਤਸ਼ਾਹ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਆ ਕਿ ਸਿੰਘ ਸਾਹਿਬਾਨ ਨੇ ਪੰਥਕ ਇਕਤਾਈ ਜਿਹੜਾ ਫਾਰਮੂਲਾ ਤਿਆਰ ਕੀਤਾ ਸੀ ਉਹੀ ਇੱਕ ਰਾਹ ਹੈ ਪੰਥ ਤੇ ਪੰਜਾਬ ਨੂੰ ਬਚਾਉਣ ਦਾ ਇਸੇ ਕਰਕੇ ਕੱਲ ਦੇ 18 ਤਰੀਕ ਦੇ ਸ੍ਰੀ ਅਮਰਸਰ ਸਾਹਿਬ ਦਰਬਾਰ ਸਾਹਿਬ ਜਾਣ ਦੇ ਲਈ ਵਰਕਰਾਂ ਵਿੱਚ ਅਕਾਲੀ ਹਮਾਇਤੀਆਂ ਵਿੱਚ ਬੜਾ ਬੜਾ ਉਤਸ਼ਾਹ ਪਾਇਆ ਜਾ ਰਿਹਾ ਹੈ ਅੱਜ ਵਿਕਰਮਜੀਤ ਸਿੰਘ ਮਜੀਠੀਆ ਸਿੱਟੇ ਅੱਗੇ ਪੇਸ਼ ਹੋਏ ਨੇ ਕਿਸ ਤਰ੍ਹਾਂ ਦੇਖਦੇ ਹੋ ਪਟਿਆਲੇ ਜਿਹੜਾ ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ ਵਿਕਰਮ ਮਜੀਠੀਆ ਉਰਾਂ ਤੇ ਕੇਸ ਪਾਇਆ ਸੀ ਉਹ ਤਾਂ ਕਿਸੇ ਦੇ ਜਾਤੀ ਆ ਬਦਲਾ ਕਰੀ ਆ ਮਤਲਬ ਕੋਈ ਕੇਸ ਜੇ ਬਣਦਾ ਸੀ ਤਾਂ ਪਹਿਲਾਂ ਬਣ ਸਕਦਾ ਸੀ ਉਹਦੇ ਬਾਰੇ ਕੋਈ ਮੱਕੈ ਨਹੀਂ ਸਕਦਾ ਫੁਣਤੀ ਵੀਸ਼ਣਾ ਜਦੋਂ ਵੜਾ ਸਾਹਿਬ 3 ਸਾਲ ਸਰਕਾਰ ਦੇ ਪੂਰੇ ਹੋ ਗਏ ਉਹਦੀ ਕਾਰਜਕਾਰੀ ਨੂੰ 3 ਸਾਲਾਂ ਨੂੰ ਕਿਵੇਂ ਦੇਖ ਰਹੇ ਹੋ ਪੰਜਾਬ ਦੀ ਸਰਕਾਰ ਦੀ ਕਾਰਗੁਜ਼ਾਰੀ ਤਾਂ ਜ਼ੀਰੋ ਆ ਦੇਖੋ ਪੰਜਾਬ ਸਰਕਾਰ ਨੇ ਜਿਹੜੇ ਵਾਦੇ ਲੋਕਾਂ ਨਾਲ ਕੀਤੇ ਸੀ ਉਹ ਤਾਂ ਕੋਈ ਅਮਲ ਨਹੀਂ ਕੀਤਾ ਪੰਜਾਬ ਦੇ 3 ਸਾਲਾਂ ਵਿੱਚ ਕਿਸੇ ਸਕੂਲ ਦੀ ਇਮਾਰਤ ਲਈ ਇੱਟ ਨਹੀਂ ਲੱਗੀ ਕਿਸੇ ਹਸਪਤਾਲ ਦੇ ਕੰਧ ਨੂੰ ਸੀਮਿੰਟ ਦਾ ਥੈਲਾ ਨਹੀਂ ਲੱਗਿਆ ਕਿਸੇ ਪੰਜਾਬ ਦੀ ਸੜਕ ਤੇ ਇੱਕ ਥੈਲਾ ਬਜਰੀ ਦਾ ਨਹੀਂ ਪਿਆ ਪੰਜਾਬ ਦਾ ਵਿਕਾਸ ਬਿਲਕੁਲ ਬੰਦਾ ਗੱਲਾਂ ਬਾਤਾਂ ਨਾਲ ਹੀ ਸਾਰਿਆ ਤੇ ਸਿਰਫ ਕਲਰਾਂ ਨਾਲ ਸਾਰਿਆ ਆਮਲੀ ਰੂਪ ਵਿੱਚ ਪੰਜਾਬ ਦਾ ਵਿਕਾਸ ਪਿਛਲੇ 3 ਸਾਲਾਂ ਚ ਕੋਈ ਹੋਇਆ ਬਲਕਿ ਜਿਹੜੇ ਪੰਜਾਬ ਦੇ ਆਪਣੇ ਹੱਕ ਨੇ ਉਹ ਵੀ ਦੌੜ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਆ ਕੇਂਦਰ ਅੱਗੇ ਬਿਲਕੁਲ ਝੇਪ ਮੰਨ ਕੇ ਕਹਿ ਲੋ ਦਬਾਅ ਥੱਲੇ ਕਹਿ ਲੋ ਚੁੱਪ ਕਰਕੇ ਕਹਿ ਲੋ ਮਨ ਹਰ ਗੱਲ ਕੇਂਦਰ ਤੋਂ ਜਿਹੜੀ ਆ ਉਹਦੇ ਅੱਗੇ ਬੋਲ ਨਹੀਂ ਰਹੀ ਇਸ ਕਰਕੇ ਪੰਜਾਬ ਦੇ ਪਾਣੀਆਂ ਤੇ ਹਮਲਾ ਪੰਜਾਬ ਦੇ ਡੈਮਾਂ ਤੇ ਵੀ ਕਬਜ਼ਾ ਪੰਜਾਬ ਦੀ ਰਾਤਾਂ ਨਹੀਂ ਰਹੀ ਕਬਜ਼ਾ ਪੰਜਾਬ ਦੇ ਆਰਡੀਐਫ ਦੱਬੀ ਬੈਠਿਆ ਸੈਂਟਰ ਵਾਲੇ ਉਹਦਾ ਬਾਰੇ ਕੁਛ ਨਹੀਂ ਸੋ ਸਾਰਾ ਕੁਝ ਇਸ ਤਰ੍ਹਾਂ ਲੱਗ ਰਿਹਾ ਕਿ ਪੰਜਾਬ ਦਾ ਬਾਲੀਵਾਰਸ ਹੀ ਕੋਈ ਨਹੀਂ ਪੰਜਾਬ ਲਾਹਵਾਰਸ ਹੋਇਆ ਪਿਆ ਜੁੱਧ ਤੇ ਨਸ਼ਾ ਵਿਰੋਧ ਤੇ ਸਰਕਾਰ ਨੇ ਜਿਹੜੀ ਕੰਮ ਕਰ ਰਹੀ ਹੈ ਦੇਖੋ ਨਸ਼ਾ ਵਿਰੋਧ ਤੇ ਸਰਕਾਰ ਨੂੰ ਜਾਗਣਾ ਚਾਹੀਦਾ ਸੀ ਬੜੀ ਦੇਰ ਬਾਅਦ ਜਾਗੀ ਆ ਅਜੇ ਕੀ ਨਤੀਜੇ ਨਿਕਲਦੇ ਆਉਣ ਵਾਲਾ ਸਮਝ ਦੱਸੇਗਾ